DEMOCRACY, DEMOCRACY, DEMOCRACY. ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ DEMOCRACY ਕੀ ਹੁੰਦੀ ਹੈ, ਇਹ ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਇਹ ਸਾਡੀ ਜ਼ਿੰਦਗੀ ਵਿੱਚ ਕਿਉਂ ਮਹੱਤਵਪੂਰਨ ਹੈ। DEMOCRACY ਦਾ ਮਤਲਬ ਹੈ ਲੋਕਾਂ ਦੀ ਸਰਕਾਰ। ਇਸ ਦਾ ਮੂਲ ਸਿਧਾਂਤ ਹੈ ਕਿ ਸਰਕਾਰ ਦੀ ਸ਼ਕਤੀ ਲੋਕਾਂ ਕੋਲ ਹੁੰਦੀ ਹੈ, ਜੋ ਆਪਣੀ ਰਾਏ ਅਤੇ ਵੋਟ ਦੇ ਰਾਹੀਂ ਆਪਣਾ ਫੈਸਲਾ ਕਰ ਸਕਦੇ ਹਨ। DEMOCRACY ਨੂੰ ਸਮਝਣ ਲਈ ਇਹਨਾਂ ਤੱਤਾਂ ਨੂੰ ਜਾਣਨਾ ਜ਼ਰੂਰੀ ਹੈ। ਲੋਕ ਤਾਕਤ, ਸਰਕਾਰ ਲੋਕ ਦੁਆਰਾ ਚੁਣੀ ਜਾਂਦੀ ਹੈ। ਆਜ਼ਾਦੀ, ਲੋਕ ਆਪਣੇ ਵਿਚਾਰ ਅਤੇ ਚੋਣ ਆਜ਼ਾਦੀ ਨਾਲ ਪ੍ਰਗਟ ਕਰ ਸਕਦੇ ਹਨ। ਕਾਨੂੰਨ ਦੀ ਸਰਬਸਤਾ, ਹਰ ਕਿਸੇ ਲਈ ਕਾਨੂੰਨ ਇੱਕੋ ਜਿਹਾ ਹੁੰਦਾ ਹੈ। ਮੁਕਾਬਲਾ ਕਰਨ ਵਾਲੀਆਂ ਪਾਰਟੀਆਂ, ਵੱਖ-ਵੱਖ ਵਿਚਾਰਧਾਰਾਵਾਂ ਵਾਲੇ ਲੋਕ ਚੋਣਾਂ ਵਿੱਚ ਭਾਗ ਲੈਂਦੇ ਹਨ। DEMOCRACY ਦੇ ਪ੍ਰਮੁੱਖ ਪ੍ਰਕਾਰ ਕਿਹੜੇ-ਕਿਹੜੇ ਹਨ? ਪ੍ਰਤੱਖ DEMOCRACY, ਡਾਇਰੈਕਟ DEMOCRACY, ਜਿੱਥੇ ਲੋਕ ਸਿੱਧਾ ਫੈਸਲੇ ਲੈਂਦੇ ਹਨ। ਪ੍ਰਤੀਨਿਧੀ DEMOCRACY, ਜਿੱਥੇ ਲੋਕ ਆਪਣੇ ਪ੍ਰਤੀਨਿਧ ਚੁਣਦੇ ਹਨ ਜੋ ਸਰਕਾਰ ਚਲਾਉਂਦੇ ਹਨ। DEMOCRACY ਵਿੱਚ ਸਰਕਾਰ ਲੋਕਾਂ ਵੱਲੋਂ ਚੁਣੀ ਜਾਂਦੀ ਹੈ। ਲੋਕ ਆਪਣੀ ਰਾਏ ਦਿੰਦੇ ਹਨ। ਚੋਣਾਂ ਰਾਹੀਂ ਪਾਰਟੀਆਂ ਆਪਣਾ ਸਰਕਾਰ ਬਣਾਉਂਦੀਆਂ ਹਨ। ਇਹ ਪ੍ਰਕਿਰਿਆ ਹਰ ਚਾਰ ਸਾਲਾਂ ਬਾਅਦ ਨਿਰਧਾਰਤ ਸਮੇਂ ਬਾਅਦ ਦੁਹਰਾਈ ਜਾਂਦੀ ਹੈ। DEMOCRACY ਦੇ ਮੁੱਖ ਫਾਇਦੇ ਕੀ ਕੀ ਹਨ? ਲੋਕਾਂ ਦੀ ਆਜ਼ਾਦੀ ਅਤੇ ਹੱਕਾਂ ਦੀ ਸੁਰੱਖਿਆ। ਸਰਕਾਰ ਲੋਕਾਂ ਦੀ ਰਾਏ ਦੇ ਆਧਾਰ ਤੇ ਚੱਲਦੀ ਹੈ। ਨਿਰੰਤਰ ਵਿਕਾਸ ਅਤੇ ਸੋਚ ਵਿਚਾਰ ਲਈ ਮੌਕਾ। ਬਿਨਾਂ ਜ਼ਬਰਦਸਤੀ ਦੇ ਲੋਕਾਂ ਨੂੰ ਆਪਣੀ ਪਸੰਦ ਦੀ ਸਰਕਾਰ ਚੁਣਨ ਦੇ ਹੱਕ। ਹਾਲਾਂਕਿ DEMOCRACY ਬਹੁਤ ਵਧੀਆ ਹੈ, ਪਰ ਕੁਝ ਚੁਣੌਤੀਆਂ ਵੀ ਹਨ। ਲੋਕਾਂ ਦੀ ਭਰਮਾਤਮਕ ਰਾਏ, ਪਾਰਟੀਆਂ ਵਿੱਚ ਦਲੀਲਾਂ ਅਤੇ ਟਕਰਾਅ, ਗਰੀਬ ਅਤੇ ਅਮੀਰ ਵਿੱਚ ਫਰਕ ਦੇ ਕਾਰਨ ਸਮਾਨ ਹੱਕ ਨਹੀਂ ਮਿਲਦਾ। ਚੋਣ ਵਿੱਚ ਭ੍ਰਿਸ਼ਟਾਚਾਰ। ਭਾਰਤ ਵਿੱਚ DEMOCRACY ਉੱਨੀ ਸੌ ਪੰਜਾਹ ਤੋਂ ਹੈ। ਭਾਰਤ ਸੰਸਦੀय ਪ੍ਰਣਾਲੀਆਂ ਵਾਲਾ ਦੇਸ਼ ਹੈ। ਲੋਕ ਚੋਣਾਂ ਰਾਹੀਂ ਆਪਣਾ ਪ੍ਰਧਾਨ ਮੰਤਰੀ ਅਤੇ ਵਿਧਾਇਕ ਚੁਣਦੇ ਹਨ। ਇਸ ਨੂੰ ਸੰਵਿਧਾਨ ਦੁਆਰਾ ਮਨਜ਼ੂਰੀ ਮਿਲਦੀ ਹੈ। ਇਸ ਤਰ੍ਹਾਂ DEMOCRACY ਇੱਕ ਐਸੀ ਪ੍ਰਣਾਲੀ ਹੈ ਜਿੱਥੇ ਲੋਕ ਆਪਣੇ ਹੱਕ ਅਤੇ ਆਜ਼ਾਦੀ ਨਾਲ ਸਰਕਾਰ ਚੁਣਦੇ ਹਨ। ਇਹ ਸਿਰਫ ਚੋਣਾਂ ਨਹੀਂ, ਬਲਕਿ ਸਾਡੀ ਜ਼ਿੰਦਗੀ ਵਿੱਚ ਨੈਤਿਕਤਾ, ਸੁਧਾਰ ਅਤੇ ਭਾਈਚਾਰੇ ਦੀ ਭੂਮਿਕਾ ਨਿਭਾਉਂਦੇ ਹਨ। ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਤੁਸੀਂ ਵੀ ਆਪਣੀ ਰਾਏ ਦਾ ਸਦਉਪਯੋਗ ਕਰੋ ਅਤੇ ਹਰ ਚੋਣ ਵਿੱਚ ਭਾਗ ਲਵੋ। ਇਹ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।